ਕਿਸੇ ਸੂਬੇ ਦਾ ਚੁਣਿਆ ਮੁੱਖ ਮੰਤਰੀ ਪ੍ਰਾਈਮ ਮਿਨਿਸਟਰ ਕੋਲ ਟਾਈਮ ਮੰਗਦਾ, ਸੋ ਡੈਫੀਨਿਟਲੀ ਪ੍ਰਾਇਓਰਟੀ ਤੇ ਉਹਨੂੰ ਅਪਾਇੰਟਮੈਂਟ ਦੇਣੀ ਚਾਹੀਦੀ, ਉਹ ਖਾਸ ਕਰ ਜਿਹੜਾ ਮੁਸ਼ਕਲ ਦੌਰ ਚੋਂ ਗੁਜ਼ਰ ਰਿਹਾ। ਲੇਕਿਨ ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਜਿੱਥੇ ਬੀਜੇਪੀ ਰੂਲਡ ਸਟੇਟ ਨਹੀਂ ਹੈ, ਉਹਨਾਂ ਦੇ ਮੁੱਖ ਮੰਤਰੀਆਂ ਨੂੰ ਵੀ ਸਮੇਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਹੈ ਨਹੀਂ, ਇਲੈਕਸ਼ਨ ਕੈਂਪੇਨ ਲਈ ਉਹਨਾਂ ਕੋਲ ਸਮਾਂ ਹੈਗਾ। ਉਹ ਇਸ ਤੋਂ ਸਾਬਿਤ ਹੁੰਦਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨਾ ਤੇ ਪੰਜਾਬ ਦੇ ਕਿਸਾਨਾਂ ਨੂੰ, ਨਾ ਕਿਸਾਨੀ ਨੂੰ ਪਸੰਦ ਕਰਦੀ ਹੈ, ਨਾ ਇਹਨਾਂ ਨੂੰ ਇਸ ਮੁਸ਼ਕਲ ਘੜੀ 'ਚ ਕੋਈ ਸਹਿਯੋਗ ਦੇਣ ਲਈ ਤਿਆਰ ਹੈ। ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈ, ਉਹਨੂੰ ਯੂਟਿਲਾਈਜੇਸ਼ਨ ਕਰਨ ਦੀ ਵਕਾਲਤ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਉਹਦੀਆਂ ਜਿਹੜੀਆਂ ਗਾਈਡਲਾਈਨ ਇੰਨੀਆਂ ਸਟ੍ਰਿਕਟ ਹੈ ਕਿ ਆਮ ਬੰਦੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ। ਨਾ ਤੇ ਉਹਦੇ 'ਚ ਕੋਈ ਫਲੈਕਸੀਬਿਲਿਟੀ ਕੀਤੀ ਜਾ ਰਹੀ, ਨਾ ਅਮੈਂਡਮੈਂਟ ਕੀਤੀ ਜਾ ਰਹੀ, ਨਾ ਕੋਈ ਸਪੈਸ਼ਲ ਪੈਕੇਜ ਜਿਹੜਾ ਵਾਰ-ਵਾਰ ਪੰਜਾਬ ਸਰਕਾਰ ਨੇ ਮੰਗਿਆ ਹੈ। ਇਹ ਕਹਿਣਾ ਆ ਕਿ ਹਰੇਕ ਸਟੇਟ ਦੀ ਪਰਿਸਥਿਤੀ ਦੇ ਹਿਸਾਬ ਨਾਲ ਸਰਕਾਰੀ ਫੰਡ ਯੂਟਿਲਾਈਜੇਸ਼ਨ ਕਰਨ ਦੀ ਉਹਦੀ ਇਜਾਜ਼ਤ ਹੋਣੀ ਚਾਹੀਦੀ ਹੈ, ਖਾਸ ਕਰ ਜਦੋਂ ਕੋਈ ਨੈਚੁਰਲ ਕਲੈਮਿਟੀ ਹੈ। ਕਹਿ ਰਹੇ ਵੀ ਬਾਰਾਂ ਹਜ਼ਾਰ ਕਰੋੜ ਦਾ ਫਾਇਦਾ ਹੀ ਨਹੀਂ ਹੈ ਜਦੋਂ ਲੋਕਾਂ ਨੂੰ ਹੋ ਰਿਹਾ, ਤੇ ਜਾਂ ਜਾਂ ਤੁਸੀਂ ਤੇ ਉਹਦੀ ਅਮੈਂਡਮੈਂਟ ਕਰਕੇ ਉਹਨੂੰ ਫਲੈਕਸੀਬਲ ਕਰ ਦਿਓ ਤਾਂ ਕਿ ਉਹਦਾ ਫਾਇਦਾ ਲਿਆ ਜਾ ਸਕੇ, ਆਮ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਅਦਰਵਾਈਜ਼ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਨਾ ਹੋਵੇ।
ਇਸ ਪੂਰੇ।